ਜਿਹੜਾ ਇਹ ਕੈਲੰਡਰ ਆ, ਇਹ 2003 ਦੇ ਵਿੱਚ ਸ਼੍ਰੋਮਣੀ ਕਮੇਟੀ ਨੇ ਹੀ ਲਾਗੂ ਕੀਤਾ ਸੀ। ਇਹ ਐਵੇਂ ਸੁੱਟ ਦਿੱਤਾ ਜਾਂਦਾ ਹੁਣ ਵੀ ਬਸ ਇੱਕ ਬੰਦੇ ਨੇ ਬਣਾਤਾ, ਉਹਦਾ ਆਚਰਣ ਠੀਕ ਨਹੀਂ ਹੈ, ਮਤਲਬ ਬੜੇ ਭੰਬਲ ਭੂਸੇ ਪਾਏ ਜਾਂਦੇ ਨੇ। ਕਿਸ ਤਰੀਕੇ ਦੇ ਨਾਲ ਇਹਨੂੰ ਲਾਗੂ ਕੀਤਾ ਗਿਆ ਕੌਮ ਦੀ ਇੱਕ ਸਹਿਮਤੀ ਲੈ ਕੇ। ਪਰ 2010 ਦੇ ਵਿੱਚ ਇਹਦਾ ਮਿਲਗੋਭਾ ਕਰਤਾ, ਅੱਧੀਆਂ ਬਿਕਰਮੀ ਵਾਲੀਆਂ ਲੈ ਲਈਆਂ, ਅੱਧੀਆਂ ਇਹਦੇ ਵਾਲੀਆਂ ਲੈ ਲਈਆਂ, ਤੇ 2015 ਦੇ ਵਿੱਚ ਤੇ ਸ਼੍ਰੋਮਣੀ ਕਮੇਟੀ ਨੇ ਪੂਰੇ ਬਿਕਰਮੀ ਛਾਪਤਾ। ਹੁਣ ਨਾਮ ਉਹਨਾਂ ਦਾ ਉੱਤੇ ਨਾਨਕਸ਼ਾਹੀ ਰਹਿ ਗਿਆ, ਪਰ ਜਿਹੜਾ ਕੈਲੰਡਰ ਹੈ ਇਸ ਟਾਈਮ ਸ਼੍ਰੋਮਣੀ ਕਮੇਟੀ ਛਾਪਦੀ, ਉਹ ਪੂਰਨ ਰੂਪ ਦੇ ਵਿੱਚ ਬਿਕਰਮੀ ਕੈਲੰਡਰ ਆ। ਸੋ ਅਸੀਂ ਸੰਗਤਾਂ ਦੇ ਵਿੱਚੋਂ ਵੇਖੋ, ਸੰਗਤਾਂ ਤੁਸੀਂ ਕਿਹਾ ਵੀ ਕਿਹਨੂੰ ਮੰਨਣ, ਮੈਂ ਸਮਝਦਾ ਕਿ ਸੰਗਤਾਂ ਨੇ ਮੰਨਣਾ ਉਹ ਜੋ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏਗਾ, ਠੀਕ ਹੈ, ਬਹੁਤਾਤ ਦੇ ਵਿੱਚ। ਪਰ ਬਹੁਤ ਸਾਰੀ ਸੰਗਤ ਉਹ ਵੀ ਆ ਜਿਹੜੀ ਆਪਣੀ ਅੱਡਰੀ ਹੋਂਦ ਹਸਤੀ ਦੇ ਪ੍ਰਤੀਕ ਦੇ ਰੂਪ ਦੇ ਵਿੱਚ ਕੈਲੰਡਰ ਨੂੰ ਲੈਂਦੀ ਆ ਔਰ ਇਸੇ Mool Nanakshahi calendar ਮੁਤਾਬਕ ਹੀ ਆਪਣੇ ਦਿਹਾੜੇ ਮਨਾਉਂਦੀ। ਸੋ ਕੌਮ ਦੇ ਵਿੱਚ ਦੁਬਿਧਾ ਦੂਰ ਕਰਨ ਦੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇੱਕ ਰੋਲ ਅਦਾ ਕਰਨਾ ਚਾਹੀਦਾ। ਉਹਨਾਂ ਨੂੰ ਚਾਹੀਦਾ ਹੈ ਕਿ ਉਹ ਦੋਵਾਂ ਧੜਿਆਂ ਨੂੰ ਬਹਾਲਣ, ਜਿਨ੍ਹਾਂ ਦੇ ਪ੍ਰੈਸ਼ਰ ਅਧੀਨ ਇਹਦਾ ਭੋਗ ਪਾਇਆ ਗਿਆ ਉਹਨਾਂ ਨੂੰ ਵੀ ਬਹਾਲ ਲੈਣ, ਤੇ ਜਿਹੜੇ ਇਹਦੀ ਵਕਾਲਤ ਕਰਨ ਵਾਲੇ ਧੜਾ ਆ ਉਹਨੂੰ ਵੀ ਬਹਾਲਣ, ਤੇ ਇੱਕ ਸਹਿਮਤੀ ਜਿਹੜੀ ਆ ਕੌਮ ਦੇ ਵਿੱਚ ਬਣਾਈ ਜਾਵੇ। ਇਹ ਹੈ ਕਿ ਸ਼੍ਰੋਮਣੀ ਕਮੇਟੀ ਇਸ ਟਾਈਮ ਉਸ ਰਾਜਸੀ ਪਾਰਟੀ ਦੇ ਦਬਾਅ ਹੇਠ ਆ, ਜਿਹੜੀ ਆਪਣੇ ਆਪ ਨੂੰ ਇੱਕ ਹਿੰਦੂਤਵ ਦੀ ਪਾਰਟੀ ਦੇ ਨਾਲ ਲੰਮਾ ਸਮਾਂ ਅਲਾਈਨ ਕਰਕੇ ਚੱਲਦੀ ਰਹੀ।
ਕੁਰਬਾਨੀਆਂ ਵੀ ਬੜੀਆਂ ਦਿੱਤੀਆਂ।
ਕੁਰਬਾਨੀਆਂ ਦਿੱਤੀਆਂ ਤੇ ਇਹਦਾ ਮਤਲਬ ਇਹ ਥੋੜ੍ਹੀ ਆ ਵੀ ਹੁਣ ਕੌਮ ਨੂੰ ਖੂਹ ਦੇ ਸੁੱਟ ਦੋਗੇ। ਦੇਖੋ, ਇਹ ਕੌਮ ਦੇ ਅਸਲੀ ਮੁੱਦੇ ਹਮੇਸ਼ਾ ਉਹੀ ਚੁੱਕਦੇ ਰਹੇ ਨੇ ਜਿਨ੍ਹਾਂ ਨੂੰ ਆਮ ਦੁਨੀਆ ਦੇ ਵਿੱਚ ਗਰਮ ਖਿਆਲੀ ਕਿਹਾ ਜਾਂਦਾ। ਔਰ ਇਹ ਸੱਚਾਈ ਵੀ ਆ, ਗਰਮ ਹੋਣਾ ਬੰਦੇ ਦੇ ਜਿਉਂਦੇ ਹੋਣ ਦੀ ਨਿਸ਼ਾਨੀ ਹੁੰਦੀ ਹੈ, ਠੰਡਾ ਪੈ ਜਾਣਾ ਤੇ ਮੁਰਦਾ ਹੁੰਦਾ ਆ। ਜਿਹੜੇ ਕਹਿੰਦੇ ਨੇ ਠੰਡ ਰੱਖੋ, ਕੌਮ ਦੇ ਚਾਅ ਹੋ ਗਿਆ, ਉਹ ਅਸਲ ਵਿੱਚ ਕੌਮ ਨੂੰ ਮਾਰਨ ਵਾਲੀਆਂ ਗੱਲਾਂ ਨੇ। ਸਿੱਖਾਂ ਦੀ ਸਰਵਉੱਚ ਸੰਸਥਾ ਹੈ। ਅਕਾਲ ਤਖਤ ਸਾਹਿਬ ਦੇ ਰਾਹੀਂ ਅੱਗੇ ਸ਼੍ਰੋਮਣੀ ਕਮੇਟੀ ਚੱਲਣੀ ਚਾਹੀਦੀ ਹੈ। ਇੱਥੇ ਤਾਂ ਕੰਮ ਉਲਟਾ ਹੋ ਗਿਆ, ਸ਼੍ਰੋਮਣੀ ਕਮੇਟੀ ਦੇ ਰਾਹੀਂ ਅਕਾਲ ਤਖਤ ਸਾਹਿਬ ਚੱਲਦਾ ਹੈ। ਇਹਦਾ ਇਤਿਹਾਸ ਵੇਖੋ ਜਦੋਂ ਫੋਲ ਕੇ, ਤੇ ਸ਼੍ਰੋਮਣੀ ਕਮੇਟੀ ਦੇ ਵਿੱਚੋਂ ਅਕਾਲੀ ਦਲ ਪੈਦਾ ਹੋਇਆ, ਪਰ ਹੁਣ ਉਲਟਾ ਆ ਗਿਆ ਵੀ ਅਕਾਲੀ ਦਲ ਹੀ ਸ਼੍ਰੋਮਣੀ ਕਮੇਟੀ ਨੂੰ ਚਲਾਉਣ ਲੱਗ ਪਿਆ। ਸੋ ਇਹ ਕੰਮ ਜਿਹੜੇ ਬੰਦ ਹੋਣੇ ਚਾਹੀਦੇ ਆ, ਕੌਮ ਦੇ ਵਿੱਚ ਦੁਬਿਧਾ ਦੂਰ ਹੋਣੀ ਚਾਹੀਦੀ, ਜਥੇਦਾਰ ਸਾਹਿਬ ਨੇ ਇੱਕ ਰੋਲ ਅਦਾ ਕਰਨਾ ਚਾਹੀਦਾ।
ਆਪਰੇਸ਼ਨ ਬਲੂ ਸਟਾਰ ਨੂੰ ਕਰੀਬ 40 ਸਾਲ ਦਾ ਸਮਾਂ ਜੋ ਹੋ ਚੁੱਕਿਆ, ਤਾਂ ਉਸ ਵੇਲੇ ਦਾ ਦਰਦ ਹਾਲੇ ਵੀ ਜੋ ਸਿੱਖਾਂ ਦੇ ਮਨਾਂ ਦੇ ਵਿੱਚ, ਗੁਰਸਿੱਖਾਂ ਦੇ ਮਨਾਂ ਦੇ ਵਿੱਚ ਵੇਖਿਆ ਜਾਂਦਾ। ਤਾਂ ਅੱਜ Dal Khalsa ਵੱਲੋਂ 40 ਸਾਲ ਦੇ ਵਰ੍ਹਿਆਂ ਨੂੰ ਯਾਦ ਕਰਦੇ ਹੋਏ ਅੱਜ ਇੱਕ ਕੈਲੰਡਰ, ਜੋ ਨਾਨਕਸ਼ਾਹੀ ਕੈਲੰਡਰ ਅੱਜ ਰਿਲੀਜ਼ ਕੀਤਾ ਗਿਆ। ਤਾਂ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਕੈਲੰਡਰ ਦੀਆਂ ਵੀ ਸਾਂਝੀਆਂ ਕਰ ਰਹੇ ਹਾਂ, ਤੇ ਸਾਡੇ ਨਾਲ Dal Khalsa ਤੋਂ ਪਰਮਜੀਤ ਸਿੰਘ ਮਾਨ ਹੋਣੀ ਮੌਜੂਦ ਹੈਗੇ ਨੇ, ਉਹਨਾਂ ਦੇ ਨਾਲ ਗੱਲ ਵੀ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਤਾਂ ਜੀ, ਜੇਕਰ ਅਸੀਂ ਇਸ ਕੈਲੰਡਰ ਦੀ ਗੱਲ ਕਰੀਏ ਤਾਂ ਉੱਥੇ ਹੀ ਸ਼੍ਰੋਮਣੀ ਕਮੇਟੀ ਦੀ ਗੱਲ ਕਰੀਏ ਤਾਂ ਕਿਵੇਂ ਵੇਖਦੇ ਹੋ? ਕਿਉਂਕਿ ਕਿਤੇ ਨਾ ਕਿਤੇ ਸਿੱਖ ਸੰਗਤਾਂ ਦੇ ਵਿੱਚ ਇਹ ਚੀਜ਼ ਦਾ ਕਾਫੀ ਭੁਲੇਖਾ ਰਹਿੰਦਾ ਵਾ, ਕਿਉਂਕਿ ਇੱਕ ਬੰਨੇ ਸ਼੍ਰੋਮਣੀ ਕਮੇਟੀ ਜੋ ਹੈ ਤੁਹਾਡੇ ਨਾਲ ਨਹੀਂ ਚੱਲਦੀ, ਜਿਸ ਤਰੀਕੇ ਨਾਲ ਤੁਸੀਂ ਕੈਲੰਡਰ ਰਿਲੀਜ਼ ਕਰਦੇ ਹੋ, ਤਾਂ ਸਿੱਖ ਸੰਗਤਾਂ ਕਿਸ ਨੂੰ ਮੰਨਣ ਸਹੀ ਤਰੀਕੇ ਨਾਲ, ਕਿਹੜਾ ਕੈਲੰਡਰ ਮੰਨਣ?
ਵੇਖੋ, ਇਸ ਦੁਬਿਧਾ ਲਈ ਜੇ ਕੋਈ ਜ਼ਿੰਮੇਵਾਰ ਆ ਤਾਂ ਮੈਂ ਸਮਝਦਾ ਸ਼੍ਰੋਮਣੀ ਕਮੇਟੀ ਖੁਦ ਆ। ਜਿਹੜਾ ਇਹ ਕੈਲੰਡਰ ਆ, ਇਹ 2003 ਦੇ ਵਿੱਚ ਸ਼੍ਰੋਮਣੀ ਕਮੇਟੀ ਨੇ ਹੀ ਲਾਗੂ ਕੀਤਾ ਸੀ ਔਰ ਪ੍ਰੋਪਰ ਮਾਹਿਰਾਂ ਦੀ ਟੀਮਾਂ ਨੇ ਇਹਨੂੰ ਤਿਆਰ ਕੀਤਾ ਹੈਗਾ। ਇਹ ਐਵੇਂ ਸੁੱਟ ਦਿੱਤਾ ਜਾਂਦਾ ਹੁਣ ਵੀ ਬਸ ਇੱਕ ਬੰਦੇ ਨੇ ਬਣਾਤਾ, ਉਹਦਾ ਆਚਰਣ ਠੀਕ ਨਹੀਂ ਹੈ, ਠੀਕ, ਮਤਲਬ ਬੜੇ ਭੰਬਲ ਭੂਸੇ ਪਾਏ ਜਾਂਦੇ ਨੇ। ਪਰ ਇਹ ਕੈਲੰਡਰ ਨੂੰ ਖੁਦ ਉਸ ਟਾਈਮ, ਇੱਥੋਂ ਤੱਕ ਕਿ ਟੌਹੜਾ ਸਾਹਿਬ ਦੇ ਲੇਖ ਵੀ ਇਹਦੇ ਉੱਤੇ ਲਿਖੇ ਗਏ ਨੇ ਵੀ ਇਹ ਕਿਉਂ ਜ਼ਰੂਰੀ ਸੀ, ਤੇ ਖੁਦ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਵੇਦਾਂਤੀ ਸਾਹਿਬ ਹੁਣਾਂ ਨੇ ਇਹਨੂੰ ਜਾਰੀ ਵੀ ਕੀਤਾ ਸੀ। ਸੋ ਉਹ ਦੋਵੇਂ ਇਸ ਟਾਈਮ ਦੁਨੀਆ ਦੇ ਵਿੱਚ ਨਹੀਂ ਗੇ, ਨਹੀਂ ਤੇ ਉਹ ਹੋਰ ਜ਼ਿਆਦਾ ਬਿਹਤਰ ਤਰੀਕੇ ਦੇ ਨਾਲ ਦੱਸ ਸਕਦੇ ਸੀ ਵੀ ਕਿਸ ਤਰੀਕੇ ਦੇ ਨਾਲ ਇਹਨੂੰ ਲਾਗੂ ਕੀਤਾ ਗਿਆ ਕੌਮ ਦੀ ਇੱਕ ਸਹਿਮਤੀ ਲੈ ਕੇ। ਪਰ 2010 ਦੇ ਵਿੱਚ ਇਹਦਾ ਮਿਲਗੋਭਾ ਕਰਤਾ, ਅੱਧੀਆਂ ਬਿਕਰਮੀ ਵਾਲੀਆਂ ਲੈ ਲਈਆਂ, ਅੱਧੀਆਂ ਇਹਦੇ ਵਾਲੀਆਂ ਲੈ ਲਈਆਂ, ਤੇ 2015 ਦੇ ਵਿੱਚ ਤੇ ਸ਼੍ਰੋਮਣੀ ਕਮੇਟੀ ਨੇ ਪੂਰਾ ਬਿਕਰਮੀ ਛਾਪਤਾ। ਹੁਣ ਨਾਮ ਉਹਨਾਂ ਦਾ ਉੱਤੇ ਨਾਨਕਸ਼ਾਹੀ ਰਹਿ ਗਿਆ, ਪਰ ਜਿਹੜਾ ਕੈਲੰਡਰ ਹੈ ਇਸ ਟਾਈਮ ਸ਼੍ਰੋਮਣੀ ਕਮੇਟੀ ਛਾਪਦੀ, ਉਹ ਪੂਰਨ ਰੂਪ ਦੇ ਵਿੱਚ ਬਿਕਰਮੀ ਕੈਲੰਡਰ ਆ। ਸੋ ਅਸੀਂ ਸੰਗਤਾਂ ਦੇ ਵਿੱਚੋਂ, ਵੇਖੋ, ਸੰਗਤਾਂ ਤੁਸੀਂ ਕਿਹਾ ਵੀ ਕਿਹਨੂੰ ਮੰਨਣ, ਮੈਂ ਸਮਝਦਾ ਕਿ ਸੰਗਤਾਂ ਨੇ ਮੰਨਣਾ ਹੋਵਾ ਜੋ ਅਕਾਲ ਤਖ਼ਤ ਸਾਹਿਬ ਤੋਂ ਜਾਰੀ ਹੋਏਗਾ, ਠੀਕ ਹੈ, ਬਹੁਤਾਤ ਦੇ ਵਿੱਚ। ਪਰ ਬਹੁਤ ਸਾਰੀ ਸੰਗਤ ਉਹ ਵੀ ਆ ਜਿਹੜੀ ਆਪਣੀ ਅੱਡਰੀ ਹੋਂਦ ਹਸਤੀ ਦੇ ਪ੍ਰਤੀਕ ਦੇ ਰੂਪ ਦੇ ਵਿੱਚ ਕੈਲੰਡਰ ਨੂੰ ਲੈਂਦੀ ਆ ਔਰ ਇਸੇ Mool Nanakshahi calendar ਮੁਤਾਬਕ ਹੀ ਆਪਣੇ ਦਿਹਾੜੇ ਮਨਾਉਂਦੀ। ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੇਖ ਲਓ ਤੁਸੀਂ, ਅਮਰੀਕਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੇਖ ਲਓ, ਉਹ ਇਸੇ ਮੁਤਾਬਕ ਹੀ ਮਨਾਉਂਦੇ ਨੇ, ਠੀਕ ਹੈ। ਸੋ ਕੌਮ ਦੇ ਵਿੱਚ ਦੁਬਿਧਾ ਦੂਰ ਕਰਨ ਦੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਇੱਕ ਰੋਲ ਅਦਾ ਕਰਨਾ ਚਾਹੀਦਾ। ਉਹਨਾਂ ਨੂੰ ਚਾਹੀਦਾ ਹੈ ਕਿ ਉਹ ਦੋਵਾਂ ਧੜਿਆਂ ਨੂੰ ਬਹਾਲਣ, ਜਿਨ੍ਹਾਂ ਦੇ ਪ੍ਰੈਸ਼ਰ ਅਧੀਨ ਇਹਦਾ ਭੋਗ ਪਾਇਆ ਗਿਆ ਉਹਨਾਂ ਨੂੰ ਵੀ ਬਹਾਲ ਲੈਣ, ਤੇ ਜਿਹੜੇ ਇਹਦੀ ਵਕਾਲਤ ਕਰਨ ਵਾਲੇ ਧੜਾ ਆ ਉਹਨੂੰ ਵੀ ਬਹਾਲਣ, ਤੇ ਇੱਕ ਸਹਿਮਤੀ ਜਿਹੜੀ ਆ ਕੌਮ ਦੇ ਵਿੱਚ ਬਣਾਈ ਜਾਵੇ ਔਰ ਇੱਕ ਸਨਮਾਨਜਨਕ ਨਤੀਜੇ ਦੇ ਉੱਤੇ ਪਹੁੰਚਿਆ ਜਾਵੇ ਤਾਂ ਕਿ ਦੁਬਿਧਾ ਕੌਮ ਦੇ ਵਿੱਚ ਦੂਰ ਹੋ ਸਕੇ।
ਕਿਵੇਂ ਵੇਖਦੇ ਹੋ, ਕਿਉਂ ਇੰਨਾ ਵਖਰੇਵਾਂ ਕਿਉਂ ਆ? ਕਿਉਂਕਿ ਕੌਮ ਤਾਂ ਉਹੀ ਆ, ਪਰ ਜੇਕਰ ਗੱਲ ਕਰੀਏ ਸਿੱਖ ਸੰਗਤਾਂ ਵੀ ਉਹੀ ਨੇ, ਪਰ ਇਹ ਚੀਜ਼ਾਂ ਕਿਉਂ ਵਿੱਚ ਆਉਂਦੀਆਂ ਨੇ? ਕਿਉਂ ਇਦਾਂ ਵਖਰੇਵੇਂ ਪਾਏ ਜਾਂਦੇ ਨੇ? ਕਿਉਂਕਿ ਜਿਸ ਤਰੀਕੇ ਦੇ ਨਾਲ ਜੋ ਸੰਗਤ ਹੈ, ਗੁਰਸਿੱਖ ਸੰਗਤ ਹੈਗੀ ਆ, ਅੱਜ ਨਵਾਂ ਸਾਲ ਵੀ ਹੈਗਾ ਤਾਂ ਅੱਜ ਗੁਰੂ ਘਰ ਦਰਸ਼ਨ ਦੀਦਾਰੇ ਵੀ ਕਰ ਰਹੀ ਆ, ਪਰ ਸ਼੍ਰੋਮਣੀ ਕਮੇਟੀ ਕਿਉਂ ਨਹੀਂ ਇਹ ਚੀਜ਼ ਨੂੰ, ਜੇਕਰ ਗੱਲ ਕਰ ਲਈਏ ਕਿ ਇਹ ਚੀਜ਼ ਨੂੰ ਮੰਨ ਕੇ ਚੱਲਦੀ, ਨਾਨਕਸ਼ਾਹੀ ਕੈਲੰਡਰ ਜੇਕਰ ਤੁਸੀਂ ਰਿਲੀਜ਼ ਕੀਤਾ ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਨਾਲ ਖੜਨਾ ਚਾਹੀਦਾ ਬਣਦਾ ਸੀਗਾ ਕਿ ਨਹੀਂ ਬਣਦਾ ਸੀਗਾ?
ਦੇਖੋ, ਇਹਦੀ ਮੇਨ ਕਾਰਨ ਜਿਹੜਾ ਮੈਂ ਸਮਝਦਾ ਉਹ ਇਹ ਹੈ ਕਿ ਸ਼੍ਰੋਮਣੀ ਕਮੇਟੀ ਇਸ ਟਾਈਮ ਉਸ ਰਾਜਸੀ ਪਾਰਟੀ ਦੇ ਦਬਾਅ ਹੇਠ ਆ ਜਿਹੜੀ ਆਪਣੇ ਆਪ ਨੂੰ ਇੱਕ ਹਿੰਦੂਤਵ ਦੀ ਪਾਰਟੀ ਦੇ ਨਾਲ ਲੰਮਾ ਸਮਾਂ ਅਲਾਈਨ ਕਰਕੇ ਚੱਲਦੀ ਰਹੀ।
ਪਰ ਉਹ ਕਹਿੰਦੇ ਕੁਰਬਾਨੀਆਂ ਵੀ ਬੜੀਆਂ ਦਿੱਤੀਆਂ ਪਾਰਟੀ।
ਕੁਰਬਾਨੀਆਂ ਦਿੱਤੀਆਂ ਤੇ ਇਹਦਾ ਮਤਲਬ ਇਹ ਥੋੜੀ ਆ ਵੀ ਹੁਣ ਕੌਮ ਨੂੰ ਖੂਹ ਦੇ ਸੁੱਟ ਦੋਗੇ। ਕੁਰਬਾਨੀਆਂ ਦਾ ਮਤਲਬ ਹੁੰਦਾ ਹੈ ਜੇ ਉਹਨਾਂ ਕੁਰਬਾਨੀਆਂ ਨੂੰ ਜਿਉਂਦਾ ਵੀ ਰੱਖੋ। ਉਹਨਾਂ ਕੁਰਬਾਨੀਆਂ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹ ਕੁਰਬਾਨੀਆਂ ਤੁਹਾਡੇ ਬਜ਼ੁਰਗਾਂ ਨੇ ਕਰਤੀਆਂ ਪਾਰਟੀ ਖੜੇ ਕਰਨ ਲਈ ਤੇ ਤੁਸੀਂ ਹੁਣ ਉਹਨਾਂ ਕੁਰਬਾਨੀਆਂ ਦੇ ਸਿਰ ਦੇ ਉੱਤੇ ਕੌਮ ਨੂੰ ਹਿੰਦੂਤਵ ਦੇ ਵਿੱਚ ਦੇ ਖੂਹ ਦੇ ਸੁੱਟ ਦਿਓ। ਸੋ ਇਹ ਕੌਮ ਪ੍ਰਵਾਨ ਨਹੀਂ ਕਰੇਗਾ।
ਕੌਣ ਨੇ ਉਹ ਬੰਦੇ?
ਸ਼੍ਰੋਮਣੀ ਅਕਾਲੀ ਦਲ ਜਿਹੜੀ ਬਾਦਲ ਆ, ਕਿਹਨੂੰ ਨਹੀਂ ਪਤਾ? ਹੁਣ ਨਾਂ ਲੈਣ ਦਾ ਤਾਂ ਮੈਨੂੰ ਲੱਗਦਾ ਇਹਦੇ 'ਚ ਰਹਿੰਦਾ ਹੀ ਨਹੀਂ ਆ। ਜਦੋਂ ਅਸੀਂ ਕਹਿੰਦੇ ਆ ਵੀ ਇੱਕ ਵੱਡਾ ਹਿੱਸਾ ਹੈਗਾ ਆ ਸਾਡਾ ਤੇ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਆ। ਹੁਣ ਤੇ ਉਹਨੂੰ ਸ਼੍ਰੋਮਣੀ ਅਕਾਲੀ ਦਲ ਵੀ ਇਕੱਲਾ ਕੋਈ ਨਹੀਂ ਕਹਿੰਦਾ, ਕਿਉਂਕਿ ਲੋਕ ਵੀ ਸਮਝਦੇ ਨੇ ਵੀ ਇਹ ਸ਼੍ਰੋਮਣੀ ਅਕਾਲੀ ਦਲ ਰਿਹਾ ਨਹੀਂ, ਉਹਦੇ ਮਗਰ ਵੀ ਬਾਦਲ ਲੱਗ ਗਿਆ, ਕਿਉਂਕਿ ਪਤਾ ਹੈ ਕਿ ਇੱਕ ਬਾਦਲ ਪਰਿਵਾਰ ਹੀ ਚਲਾ ਰਿਹਾ।
ਪਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜਿਸ ਤਰੀਕੇ ਨਾਲ ਪਹਿਲਾਂ ਜਿਹੜੇ ਧੜੇ ਵੱਖਰੇ ਹੋਏ ਸੀ, ਢੀਂਡਸਾ ਸਾਹਿਬ ਜਾਂ ਕਹਿ ਲਈਏ ਬੀਬੀ ਜਗੀਰ ਕੌਰ, ਪਹਿਲਾਂ ਬਾਗੀ ਬੋਲ ਸੀਗੇ, ਤਾਂ ਹੁਣ ਫੇਰ ਕਿਤੇ ਨਾ ਕਿਤੇ ਅੱਜ ਵਾਪਸੀ, ਘਰ ਵਾਪਸੀ ਹੋ ਗਈ ਹੈ। ਤਾਂ ਇਹੀ ਚੀਜ਼ਾਂ ਚੱਲਦੀਆਂ ਰਹੀਆਂ ਤਾਂ ਕੌਮ ਦੇ ਜਿਹੜੇ ਅਸਲ ਮੁੱਦੇ ਹੈਗੇ ਨੇ ਤੇ ਉਹ ਕੌਣ ਚੁੱਕੂ?
ਵੇਖੋ, ਇਹ ਕੌਮ ਦੇ ਅਸਲੀ ਮੁੱਦੇ ਹਮੇਸ਼ਾ ਉਹੀ ਚੁੱਕਦੇ ਰਹੇ ਨੇ ਜਿਨ੍ਹਾਂ ਨੂੰ ਆਮ ਦੁਨੀਆ ਦੇ ਵਿੱਚ ਗਰਮ ਖਿਆਲੀ ਕਿਹਾ ਜਾਂਦਾ।
ਔਰ ਇਹ ਸੱਚਾਈ ਵੀ ਆ, ਗਰਮ ਹੋਣਾ ਬੰਦੇ ਦੇ ਜਿਉਂਦੇ ਹੋਣ ਦੀ ਨਿਸ਼ਾਨੀ ਹੁੰਦੀ ਆ, ਠੰਡਾ ਪੈ ਜਾਣਾ ਤੇ ਮੁਰਦਾ ਹੁੰਦਾ ਆ। ਜਿਹੜੇ ਕਹਿੰਦੇ ਨੇ ਠੰਡ ਰੱਖੋ, ਕੌਮ ਦੇ ਚਾਅ ਹੋ ਗਿਆ, ਉਹ ਅਸਲ ਵਿੱਚ ਕੌਮ ਨੂੰ ਮਾਰਨ ਵਾਲੀਆਂ ਗੱਲਾਂ ਨੇ। ਮੈਨੂੰ ਯਾਦ ਆ ਕਿਸੇ ਨੇ ਇਹ ਗੱਲ ਕਹੀ, ਖੈਰ ਮੈਂ ਉਸ ਪੂਰੀ ਗੱਲ ਦੇ ਵਿੱਚ ਨਹੀਂ ਜਾਣਾ ਚਾਹੁੰਦਾ। ਉਹਨੇ ਇੰਗਲਿਸ਼ ਇੱਕ ਈਮੇਲ ਭੇਜੀ, "Hardliners are the true custodians of the faith." ਮਤਲਬ ਉਹਦਾ ਕਹਿਣ ਦਾ ਸੀ ਵੀ ਜਿਹੜੇ ਗਰਮ ਖਿਆਲੀ ਨੇ ਨਾ, ਧਰਮ ਦੇ ਅਸਲੀ ਰਖਵਾਲੇ ਉਹੀ ਨੇ। ਇਹ ਗੱਲ ਹੈ ਜਿਹੜੀ ਸਾਡੀ ਕੌਮ ਨੂੰ ਸਮਝ ਲੈਣੀ ਚਾਹੀਦੀ ਆ। ਬੇਸ਼ੱਕ ਅਸੀਂ ਮੇਨਸਟ੍ਰੀਮ ਪੋਲਿਟਿਕਸ ਦਾ ਹਿੱਸਾ ਨਹੀਂ ਬਣਦੇ, ਕਿਉਂਕਿ ਸਾਡੀ ਲੜਾਈ ਖਾਲਿਸਤਾਨ ਦੀ ਪ੍ਰਾਪਤੀ ਦੀ ਆ। ਵੇਖੋ, ਇਸ ਦੁਬਿਧਾ ਲਈ ਜੇ ਕੋਈ ਜ਼ਿੰਮੇਵਾਰ ਆ ਤਾਂ ਮੈਂ ਸਮਝਦਾ ਹਾਂ ਸ਼੍ਰੋਮਣੀ ਕਮੇਟੀ ਖੁਦ ਆ। ਜਿਹੜਾ ਇਹ ਕੈਲੰਡਰ ਆ, ਇਹ 2003 ਦੇ ਵਿੱਚ ਸ਼੍ਰੋਮਣੀ ਕਮੇਟੀ ਨੇ ਹੀ ਲਾਗੂ ਕੀਤਾ ਸੀ। ਇਹ ਐਵੇਂ ਸੁੱਟ ਦਿੱਤਾ ਜਾਂਦਾ ਹੁਣ ਵੀ ਬਸ ਇੱਕ ਬੰਦੇ ਨੇ ਬਣਾਤਾ, ਉਹਦਾ ਆਚਰਣ ਠੀਕ ਨਹੀਂ ਹੈ, ਮਤਲਬ ਬੜੇ ਭੰਬਲ ਭੂਸੇ ਪਾਏ ਜਾਂਦੇ ਨੇ। ਕਿਸ ਤਰੀਕੇ ਦੇ ਨਾਲ ਇਹਨੂੰ ਲਾਗੂ ਕੀਤਾ ਗਿਆ ਕੌਮ ਦੀ ਇੱਕ ਸਹਿਮਤੀ ਲੈ ਕੇ। ਪਰ 2010 ਦੇ ਵਿੱਚ ਇਹਦਾ ਮਿਲਗੋਭਾ ਕਰਤਾ, ਅੱਧੀਆਂ ਬਿਕਰਮੀ ਵਾਲੀਆਂ ਲੈ ਲਈਆਂ, ਅੱਧੀਆਂ ਇਹਦੇ ਵਾਲੀਆਂ ਲੈ ਲਈਆਂ, ਤੇ 2015 ਦੇ ਵਿੱਚ ਤੇ ਸ਼੍ਰੋਮਣੀ ਕਮੇਟੀ ਨੇ ਪੂਰੇ ਬਿਕਰਮੀ ਛਾਪਤਾ। ਹੁਣ ਨਾਮ ਉਹਨਾਂ ਦਾ ਉੱਤੇ ਨਾਨਕਸ਼ਾਹੀ ਰਹਿ ਗਿਆ, ਪਰ ਜਿਹੜਾ ਕੈਲੰਡਰ ਹੈ ਇਸ ਟਾਈਮ ਸ਼੍ਰੋਮਣੀ ਕਮੇਟੀ ਛਾਪਦੀ, ਉਹ ਪੂਰਨ ਰੂਪ ਦੇ ਵਿੱਚ ਬਿਕਰਮੀ ਕੈਲੰਡਰ ਆ। ਸੋ ਅਸੀਂ ਸੰਗਤਾਂ ਦੇ ਵਿੱਚੋਂ ਵੇਖੋ, ਸੰਗਤਾਂ ਤੁਸੀਂ ਕਿਹਾ ਵੀ ਕਿਹਨੂੰ ਮੰਨਣ, ਮੈਂ ਸਮਝਦਾ ਕਿ ਸੰਗਤਾਂ ਨੇ ਮੰਨਣਾ ਉਹ ਜੋ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏਗਾ, ਠੀਕ ਹੈ, ਬਹੁਤਾਤ ਦੇ ਵਿੱਚ। ਪਰ ਬਹੁਤ ਸਾਰੀ ਸੰਗਤ ਉਹ ਵੀ ਆ ਜਿਹੜੀ ਆਪਣੀ ਅੱਡਰੀ ਹੋਂਦ ਹਸਤੀ ਦੇ ਪ੍ਰਤੀਕ ਦੇ ਰੂਪ ਦੇ ਵਿੱਚ ਕੈਲੰਡਰ ਨੂੰ ਲੈਂਦੀ ਆ ਔਰ ਇਸੇ Mool Nanakshahi calendar ਮੁਤਾਬਕ ਹੀ ਆਪਣੇ ਦਿਹਾੜੇ ਮਨਾਉਂਦੀ। ਸੋ ਕੌਮ ਦੇ ਵਿੱਚ ਦੁਬਿਧਾ ਦੂਰ ਕਰਨ ਦੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇੱਕ ਰੋਲ ਅਦਾ ਕਰਨਾ ਚਾਹੀਦਾ। ਉਹਨਾਂ ਨੂੰ ਚਾਹੀਦਾ ਹੈ ਕਿ ਉਹ ਦੋਵਾਂ ਧੜਿਆਂ ਨੂੰ ਬਹਾਲਣ, ਜਿਨ੍ਹਾਂ ਦੇ ਪ੍ਰੈਸ਼ਰ ਅਧੀਨ ਇਹਦਾ ਭੋਗ ਪਾਇਆ ਗਿਆ ਉਹਨਾਂ ਨੂੰ ਵੀ ਬਹਾਲ ਲੈਣ, ਤੇ ਜਿਹੜੇ ਇਹਦੀ ਵਕਾਲਤ ਕਰਨ ਵਾਲੇ ਧੜਾ ਆ ਉਹਨੂੰ ਵੀ ਬਹਾਲਣ, ਤੇ ਇੱਕ ਸਹਿਮਤੀ ਜਿਹੜੀ ਆ ਕੌਮ ਦੇ ਵਿੱਚ ਬਣਾਈ ਜਾਵੇ। ਇਹ ਹੈ ਕਿ ਸ਼੍ਰੋਮਣੀ ਕਮੇਟੀ ਇਸ ਟਾਈਮ ਉਸ ਰਾਜਸੀ ਪਾਰਟੀ ਦੇ ਦਬਾਅ ਹੇਠ ਆ, ਜਿਹੜੀ ਆਪਣੇ ਆਪ ਨੂੰ ਇੱਕ ਹਿੰਦੂਤਵ ਦੀ ਪਾਰਟੀ ਦੇ ਨਾਲ ਲੰਮਾ ਸਮਾਂ ਅਲਾਈਨ ਕਰਕੇ ਚੱਲਦੀ ਰਹੀ।
ਕੁਰਬਾਨੀਆਂ ਵੀ ਬੜੀਆਂ ਦਿੱਤੀਆਂ।
ਕੁਰਬਾਨੀਆਂ ਦਿੱਤੀਆਂ ਤੇ ਇਹਦਾ ਮਤਲਬ ਇਹ ਥੋੜ੍ਹੀ ਆ ਵੀ ਹੁਣ ਕੌਮ ਨੂੰ ਖੂਹ ਦੇ ਸੁੱਟ ਦੋਗੇ। ਦੇਖੋ, ਇਹ ਕੌਮ ਦੇ ਅਸਲੀ ਮੁੱਦੇ ਹਮੇਸ਼ਾ ਉਹੀ ਚੁੱਕਦੇ ਰਹੇ ਨੇ ਜਿਨ੍ਹਾਂ ਨੂੰ ਆਮ ਦੁਨੀਆ ਦੇ ਵਿੱਚ ਗਰਮ ਖਿਆਲੀ ਕਿਹਾ ਜਾਂਦਾ। ਔਰ ਇਹ ਸੱਚਾਈ ਵੀ ਆ, ਗਰਮ ਹੋਣਾ ਬੰਦੇ ਦੇ ਜਿਉਂਦੇ ਹੋਣ ਦੀ ਨਿਸ਼ਾਨੀ ਹੁੰਦੀ ਹੈ, ਠੰਡਾ ਪੈ ਜਾਣਾ ਤੇ ਮੁਰਦਾ ਹੁੰਦਾ ਆ। ਜਿਹੜੇ ਕਹਿੰਦੇ ਨੇ ਠੰਡ ਰੱਖੋ, ਕੌਮ ਦੇ ਚਾਅ ਹੋ ਗਿਆ, ਉਹ ਅਸਲ ਵਿੱਚ ਕੌਮ ਨੂੰ ਮਾਰਨ ਵਾਲੀਆਂ ਗੱਲਾਂ ਨੇ। ਸਿੱਖਾਂ ਦੀ ਸਰਵਉੱਚ ਸੰਸਥਾ ਹੈ। ਅਕਾਲ ਤਖਤ ਸਾਹਿਬ ਦੇ ਰਾਹੀਂ ਅੱਗੇ ਸ਼੍ਰੋਮਣੀ ਕਮੇਟੀ ਚੱਲਣੀ ਚਾਹੀਦੀ ਹੈ। ਇੱਥੇ ਤਾਂ ਕੰਮ ਉਲਟਾ ਹੋ ਗਿਆ, ਸ਼੍ਰੋਮਣੀ ਕਮੇਟੀ ਦੇ ਰਾਹੀਂ ਅਕਾਲ ਤਖਤ ਸਾਹਿਬ ਚੱਲਦਾ ਹੈ। ਇਹਦਾ ਇਤਿਹਾਸ ਵੇਖੋ ਜਦੋਂ ਫੋਲ ਕੇ, ਤੇ ਸ਼੍ਰੋਮਣੀ ਕਮੇਟੀ ਦੇ ਵਿੱਚੋਂ ਅਕਾਲੀ ਦਲ ਪੈਦਾ ਹੋਇਆ, ਪਰ ਹੁਣ ਉਲਟਾ ਆ ਗਿਆ ਵੀ ਅਕਾਲੀ ਦਲ ਸ਼੍ਰੋਮਣੀ ਕਮੇਟੀ ਨੂੰ ਚਲਾਉਣ ਲੱਗ ਪਿਆ। ਸੋ ਇਹ ਕੰਮ ਜਿਹੜੇ ਬੰਦ ਹੋਣੇ ਚਾਹੀਦੇ ਆ, ਕੌਮ ਦੇ ਵਿੱਚ ਦੁਬਿਧਾ ਦੂਰ ਹੋਣੀ ਚਾਹੀਦੀ, ਜਥੇਦਾਰ ਸਾਹਿਬ ਨੇ ਇੱਕ ਰੋਲ ਅਦਾ ਕਰਨਾ ਚਾਹੀਦਾ।
ਆਪਰੇਸ਼ਨ ਬਲੂ ਸਟਾਰ ਨੂੰ ਕਰੀਬ 40 ਸਾਲ ਦਾ ਸਮਾਂ ਜੋ ਹੋ ਚੁੱਕਿਆ, ਤਾਂ ਉਸ ਵੇਲੇ ਦਾ ਦਰਦ ਹਾਲੇ ਵੀ ਜੋ ਸਿੱਖਾਂ ਦੇ ਮਨਾਂ ਦੇ ਵਿੱਚ, ਗੁਰਸਿੱਖਾਂ ਦੇ ਮਨਾਂ ਦੇ ਵਿੱਚ ਵੇਖਿਆ ਜਾਂਦਾ। ਤਾਂ ਅੱਜ Dal Khalsa ਵੱਲੋਂ 40 ਸਾਲ ਦੇ ਵਰ੍ਹਿਆਂ ਨੂੰ ਯਾਦ ਕਰਦੇ ਹੋਏ ਅੱਜ ਇੱਕ ਕੈਲੰਡਰ, ਜੋ ਨਾਨਕਸ਼ਾਹੀ ਕੈਲੰਡਰ ਅੱਜ ਰਿਲੀਜ਼ ਕੀਤਾ ਗਿਆ। ਤਾਂ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਕੈਲੰਡਰ ਦੀਆਂ ਵੀ ਸਾਂਝੀਆਂ ਕਰ ਰਹੇ ਹਾਂ, ਤੇ ਸਾਡੇ ਨਾਲ Dal Khalsa ਤੋਂ ਪਰਮਜੀਤ ਸਿੰਘ ਮਾਨ ਹੋਣੀ ਮੌਜੂਦ ਹੈਗੇ ਨੇ, ਉਹਨਾਂ ਦੇ ਨਾਲ ਗੱਲ ਵੀ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਤਾਂ ਜੀ ਜੇਕਰ ਅਸੀਂ ਇਸ ਕੈਲੰਡਰ ਦੀ ਗੱਲ ਕਰੀਏ ਤਾਂ ਉੱਥੇ ਹੀ ਸ਼੍ਰੋਮਣੀ ਕਮੇਟੀ ਦੀ ਗੱਲ ਕਰੀਏ ਤਾਂ ਕਿਵੇਂ ਵੇਖਦੇ ਹੋ? ਕਿਉਂਕਿ ਕਿਤੇ ਨਾ ਕਿਤੇ ਸਿੱਖ ਸੰਗਤਾਂ ਦੇ ਵਿੱਚ ਇਹ ਚੀਜ਼ ਦਾ ਕਾਫੀ ਭੁਲੇਖਾ ਰਹਿੰਦਾ ਵੈ, ਕਿਉਂਕਿ ਇੱਕ ਬੰਨੇ ਸ਼੍ਰੋਮਣੀ ਕਮੇਟੀ ਜੋ ਹੈ ਤੁਹਾਡੇ ਨਾਲ ਨਹੀਂ ਚੱਲਦੀ ਜਿਸ ਤਰੀਕੇ ਨਾਲ ਤੁਸੀਂ ਕੈਲੰਡਰ ਰਿਲੀਜ਼ ਕਰਦੇ ਹੋ, ਤਾਂ ਸਿੱਖ ਸੰਗਤਾਂ ਕਿਸ ਨੂੰ ਮੰਨਣ ਸਹੀ ਤਰੀਕੇ ਨਾਲ, ਕਿਹੜਾ ਕੈਲੰਡਰ ਮੰਨਣ?
ਵੇਖੋ, ਇਸ ਦੁਬਿਧਾ ਲਈ ਜੇ ਕੋਈ ਜ਼ਿੰਮੇਵਾਰ ਆ ਤਾਂ ਮੈਂ ਸਮਝਦਾ ਸ਼੍ਰੋਮਣੀ ਕਮੇਟੀ ਖੁਦ ਆ। ਜਿਹੜਾ ਇਹ ਕੈਲੰਡਰ ਆ, ਇਹ 2003 ਦੇ ਵਿੱਚ ਸ਼੍ਰੋਮਣੀ ਕਮੇਟੀ ਨੇ ਹੀ ਲਾਗੂ ਕੀਤਾ ਸੀ ਔਰ ਪ੍ਰੋਪਰ ਮਾਹਿਰਾਂ ਦੀ ਟੀਮਾਂ ਨੇ ਇਹਨੂੰ ਤਿਆਰ ਕੀਤਾ ਹੈਗਾ। ਇਹ ਐਵੇਂ ਸੁੱਟ ਦਿੱਤਾ ਜਾਂਦਾ ਹੁਣ ਵੀ ਬਸ ਇੱਕ ਬੰਦੇ ਨੇ ਬਣਾਤਾ, ਉਹਦਾ ਆਚਰਣ ਠੀਕ ਨਹੀਂ ਹੈ, ਠੀਕ, ਮਤਲਬ ਬੜੇ ਭੰਬਲ ਭੂਸੇ ਪਾਏ ਜਾਂਦੇ ਨੇ। ਪਰ ਇਹ ਕੈਲੰਡਰ ਨੂੰ ਖੁਦ ਉਸ ਟਾਈਮ, ਇੱਥੋਂ ਤੱਕ ਕਿ ਟੌਹੜਾ ਸਾਹਿਬ ਦੇ ਲੇਖ ਵੀ ਇਹਦੇ ਉੱਤੇ ਲਿਖੇ ਗਏ ਨੇ ਵੀ ਇਹ ਕਿਉਂ ਜ਼ਰੂਰੀ ਸੀ, ਤੇ ਖੁਦ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਵੇਦਾਂਤੀ ਸਾਹਿਬ ਹੁਣਾਂ ਨੇ ਇਹਨੂੰ ਜਾਰੀ ਵੀ ਕੀਤਾ ਸੀ। ਸੋ ਉਹ ਦੋਵੇਂ ਇਸ ਟਾਈਮ ਦੁਨੀਆ ਦੇ ਵਿੱਚ ਨਹੀਂ ਗੇ, ਨਹੀਂ ਤੇ ਉਹ ਹੋਰ ਜ਼ਿਆਦਾ ਬਿਹਤਰ ਤਰੀਕੇ ਦੇ ਨਾਲ ਦੱਸ ਸਕਦੇ ਸੀ ਵੀ ਕਿਸ ਤਰੀਕੇ ਦੇ ਨਾਲ ਇਹਨੂੰ ਲਾਗੂ ਕੀਤਾ ਗਿਆ ਕੌਮ ਦੀ ਇੱਕ ਸਹਿਮਤੀ ਲੈ ਕੇ। ਪਰ 2010 ਦੇ ਵਿੱਚ ਇਹਦਾ ਮਿਲਗੋਭਾ ਕਰਤਾ, ਅੱਧੀਆਂ ਬਿਕਰਮੀ ਵਾਲੀਆਂ ਲੈ ਲਈਆਂ, ਅੱਧੀਆਂ ਇਹਦੇ ਵਾਲੀਆਂ ਲੈ ਲਈਆਂ, ਤੇ 2015 ਦੇ ਵਿੱਚ ਤੇ ਸ਼੍ਰੋਮਣੀ ਕਮੇਟੀ ਨੇ ਪੂਰਾ ਬਿਕਰਮੀ ਛਾਪਤਾ। ਹੁਣ ਨਾਮ ਉਹਨਾਂ ਦਾ ਉੱਤੇ ਨਾਨਕਸ਼ਾਹੀ ਰਹਿ ਗਿਆ, ਪਰ ਜਿਹੜਾ ਕੈਲੰਡਰ ਹੈ ਇਸ ਟਾਈਮ ਸ਼੍ਰੋਮਣੀ ਕਮੇਟੀ ਛਾਪਦੀ, ਉਹ ਪੂਰਨ ਰੂਪ ਦੇ ਵਿੱਚ ਬਿਕਰਮੀ ਕੈਲੰਡਰ ਆ। ਸੋ ਅਸੀਂ ਸੰਗਤਾਂ ਦੇ ਵਿੱਚੋਂ ਵੇਖੋ, ਸੰਗਤਾਂ ਤੁਸੀਂ ਕਿਹਾ ਵੀ ਕਿਹਨੂੰ ਮੰਨਣ, ਮੈਂ ਸਮਝਦਾ ਕਿ ਸੰਗਤਾਂ ਨੇ ਮੰਨਣਾ ਉਹ ਜੋ ਅਕਾਲ ਤਖ਼ਤ ਸਾਹਿਬ ਤੋਂ ਜਾਰੀ ਹੋਏਗਾ, ਠੀਕ ਹੈ, ਬਹੁਤਾਤ ਦੇ ਵਿੱਚ। ਪਰ ਬਹੁਤ ਸਾਰੀ ਸੰਗਤ ਉਹ ਵੀ ਆ ਜਿਹੜੀ ਆਪਣੀ ਅੱਡਰੀ ਹੋਂਦ ਹਸਤੀ ਦੇ ਪ੍ਰਤੀਕ ਦੇ ਰੂਪ ਦੇ ਵਿੱਚ ਕੈਲੰਡਰ ਨੂੰ ਲੈਂਦੀ ਆ ਔਰ ਇਸੇ Mool Nanakshahi calendar ਮੁਤਾਬਕ ਹੀ ਆਪਣੇ ਦਿਹਾੜੇ ਮਨਾਉਂਦੀ। ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੇਖ ਲਓ ਤੁਸੀਂ, ਅਮਰੀਕਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੇਖ ਲਓ, ਉਹ ਇਸੇ ਮੁਤਾਬਕ ਹੀ ਮਨਾਉਂਦੇ ਨੇ, ਠੀਕ ਹੈ। ਸੋ ਕੌਮ ਦੇ ਵਿੱਚ ਦੁਬਿਧਾ ਦੂਰ ਕਰਨ ਦੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਇੱਕ ਰੋਲ ਅਦਾ ਕਰਨਾ ਚਾਹੀਦਾ। ਉਹਨਾਂ ਨੂੰ ਚਾਹੀਦਾ ਹੈ ਕਿ ਉਹ ਦੋਵਾਂ ਧੜਿਆਂ ਨੂੰ ਬਹਾਲਣ, ਜਿਨ੍ਹਾਂ ਦੇ ਪ੍ਰੈਸ਼ਰ ਅਧੀਨ ਇਹਦਾ ਭੋਗ ਪਾਇਆ ਗਿਆ ਉਹਨਾਂ ਨੂੰ ਵੀ ਬਹਾਲ ਲੈਣ, ਤੇ ਜਿਹੜੇ ਇਹਦੀ ਵਕਾਲਤ ਕਰਨ ਵਾਲੇ ਧੜਾ ਆ ਉਹਨੂੰ ਵੀ ਬਹਾਲਣ, ਤੇ ਇੱਕ ਸਹਿਮਤੀ ਜਿਹੜੀ ਆ ਕੌਮ ਦੇ ਵਿੱਚ ਬਣਾਈ ਜਾਵੇ ਔਰ ਇੱਕ ਸਨਮਾਨਜਨਕ ਨਤੀਜੇ ਦੇ ਉੱਤੇ ਪਹੁੰਚਿਆ ਜਾਵੇ ਤਾਂ ਕਿ ਦੁਬਿਧਾ ਕੌਮ ਦੇ ਵਿੱਚ ਦੂਰ ਹੋ ਸਕੇ।
ਪਰ ਕਿਵੇਂ ਵੇਖਦੇ ਹੋ, ਕਿਉਂ ਇੰਨਾ ਵਖਰੇਵਾਂ ਕਿਉਂ ਆ? ਕਿਉਂਕਿ ਕੌਮ ਤਾਂ ਉਹੀ ਆ, ਪਰ ਜੇਕਰ ਗੱਲ ਕਰੀਏ ਸਿੱਖ ਸੰਗਤਾਂ ਵੀ ਉਹੀ ਨੇ, ਪਰ ਇਹ ਚੀਜ਼ਾਂ ਕਿਉਂ ਵਿੱਚ ਆਉਂਦੀਆਂ ਨੇ, ਕਿਉਂ ਇਦਾਂ ਵਖਰੇਵੇਂ ਪਾਏ ਜਾਂਦੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਜੋ ਸੰਗਤ ਹੈ, ਗੁਰਸਿੱਖ ਸੰਗਤ ਹੈਗੀ ਆ, ਅੱਜ ਨਵਾਂ ਸਾਲ ਵੀ ਹੈਗਾ ਤਾਂ ਅੱਜ ਗੁਰੂ ਘਰ ਦਰਸ਼ਨ ਦੀਦਾਰੇ ਵੀ ਕਰ ਰਹੀ ਆ, ਪਰ ਸ਼੍ਰੋਮਣੀ ਕਮੇਟੀ ਕਿਉਂ ਨਹੀਂ ਇਹ ਚੀਜ਼ ਨੂੰ, ਜੇਕਰ ਗੱਲ ਕਰ ਲਈਏ ਕਿ ਇਹ ਚੀਜ਼ ਨੂੰ ਮੰਨ ਕੇ ਚੱਲਦੀ, ਨਾਨਕਸ਼ਾਹੀ ਕੈਲੰਡਰ ਜੇਕਰ ਤੁਸੀਂ ਰਿਲੀਜ਼ ਕੀਤਾ ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਨਾਲ ਖੜਨਾ ਚਾਹੀਦਾ ਬਣਦਾ ਸੀਗਾ ਕਿ ਨਹੀਂ ਬਣਦਾ ਸੀ?
ਦੇਖੋ, ਇਹਦੀ ਮੇਨ ਕਾਰਨ ਜਿਹੜਾ ਮੈਂ ਸਮਝਦਾ ਇਹ ਹੈ ਕਿ ਸ਼੍ਰੋਮਣੀ ਕਮੇਟੀ ਇਸ ਟਾਈਮ ਉਸ ਰਾਜਸੀ ਪਾਰਟੀ ਦੇ ਦਬਾਅ ਹੇਠ ਆ ਜਿਹੜੀ ਆਪਣੇ ਆਪ ਨੂੰ ਇੱਕ ਹਿੰਦੂਤਵ ਦੀ ਪਾਰਟੀ ਦੇ ਨਾਲ ਲੰਮਾ ਸਮਾਂ ਅਲਾਈਨ ਕਰਕੇ ਚੱਲਦੀ ਰਹੀ।
ਪਰ ਉਹ ਕਹਿੰਦੇ ਕੁਰਬਾਨੀਆਂ ਵੀ ਬੜੀਆਂ ਦਿੱਤੀਆਂ ਪਾਰਟੀ।
ਕੁਰਬਾਨੀਆਂ ਦਿੱਤੀਆਂ ਤੇ ਇਹਦਾ ਮਤਲਬ ਇਹ ਥੋੜੀ ਆ ਵੀ ਹੁਣ ਕੌਮ ਨੂੰ ਖੂਹ ਦੇ ਸੁੱਟ ਦੋਗੇ। ਕੁਰਬਾਨੀਆਂ ਦਾ ਮਤਲਬ ਹੁੰਦਾ ਜੇ ਉਹਨਾਂ ਕੁਰਬਾਨੀਆਂ ਨੂੰ ਜਿਉਂਦਾ ਵੀ ਰੱਖੋ। ਉਹਨਾਂ ਕੁਰਬਾਨੀਆਂ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹ ਕੁਰਬਾਨੀਆਂ ਤੁਹਾਡੇ ਬਜ਼ੁਰਗਾਂ ਨੇ ਕਰਤੀਆਂ ਪਾਰਟੀ ਖੜੇ ਕਰਨ ਲਈ ਤੇ ਤੁਸੀਂ ਹੁਣ ਉਹਨਾਂ ਕੁਰਬਾਨੀਆਂ ਦੇ ਸਿਰ ਦੇ ਉੱਤੇ ਕੌਮ ਨੂੰ ਹਿੰਦੂਤਵ ਦੇ ਵਿੱਚ ਦੇ ਖੂਹ ਦੇ ਸੁੱਟ ਦਿਓ। ਸੋ ਇਹ ਕੌਮ ਪ੍ਰਵਾਨ ਨਹੀਂ ਕਰੇਗਾ।
ਕੌਣ ਨੇ ਉਹ ਬੰਦੇ?
ਸ਼੍ਰੋਮਣੀ ਅਕਾਲੀ ਦਲ ਜਿਹੜੀ ਬਾਦਲ ਆ, ਕਿਹਨੂੰ ਨਹੀਂ ਪਤਾ? ਹੁਣ ਨਾਂ ਲੈਣ ਦਾ ਤਾਂ ਮੈਨੂੰ ਲੱਗਦਾ ਇਹਦੇ 'ਚ ਰਹਿੰਦਾ ਹੀ ਨਹੀਂ ਆ। ਜਦੋਂ ਅਸੀਂ ਕਹਿੰਦੇ ਆ ਵੀ ਇੱਕ ਵੱਡਾ ਹਿੱਸਾ ਹੈਗਾ ਆ ਸਾਡਾ ਤੇ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਆ। ਹੁਣ ਤੇ ਉਹਨੂੰ ਸ਼੍ਰੋਮਣੀ ਅਕਾਲੀ ਦਲ ਵੀ ਇਕੱਲਾ ਕੋਈ ਨਹੀਂ ਕਹਿੰਦਾ, ਕਿਉਂਕਿ ਲੋਕੀ ਵੀ ਸਮਝਦੇ ਨੇ ਵੀ ਇਹ ਸ਼੍ਰੋਮਣੀ ਅਕਾਲੀ ਦਲ ਰਿਹਾ ਨਹੀਂ। ਉਹਦੇ ਮਗਰ ਵੀ ਬਾਦਲ ਲੱਗ ਗਿਆ, ਕਿਉਂਕਿ ਪਤਾ ਹੈ ਕਿ ਇੱਕ ਬਾਦਲ ਪਰਿਵਾਰ ਹੀ ਚਲਾ ਰਿਹਾ।
ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜਿਸ ਤਰੀਕੇ ਨਾਲ ਪਹਿਲਾਂ ਜਿਹੜੇ ਧੜੇ ਵੱਖਰੇ ਹੋਏ ਸੀ, ਢੀਂਡਸਾ ਸਾਹਿਬ ਜਾਂ ਕਹਿ ਲਈਏ ਬੀਬੀ ਜਗੀਰ ਕੌਰ, ਪਹਿਲਾਂ ਬਾਗੀ ਬੋਲ ਸੀਗੇ, ਤਾਂ ਹੁਣ ਫੇਰ ਕਿਤੇ ਨਾ ਕਿਤੇ ਅੱਜ ਵਾਪਸੀ, ਘਰ ਵਾਪਸੀ ਹੋ ਗਈ ਹੈ। ਤਾਂ ਇਹੀ ਚੀਜ਼ਾਂ ਚੱਲਦੀਆਂ ਰਹੀਆਂ ਤਾਂ ਕੌਮ ਦੇ ਜਿਹੜੇ ਅਸਲ ਮੁੱਦੇ ਹੈਗੇ ਨੇ ਤੇ ਉਹ ਕੌਣ ਚੁੱਕੂ?
ਵੇਖੋ, ਇਹ ਕੌਮ ਦੇ ਅਸਲੀ ਮੁੱਦੇ ਹਮੇਸ਼ਾ ਉਹੀ ਚੁੱਕਦੇ ਰਹੇ ਨੇ ਜਿਨ੍ਹਾਂ ਨੂੰ ਆਮ ਦੁਨੀਆ ਦੇ ਵਿੱਚ ਗਰਮ ਖਿਆਲੀ ਕਿਹਾ ਜਾਂਦਾ। ਔਰ ਇਹ ਸੱਚਾਈ ਵੀ ਆ, ਗਰਮ ਹੋਣਾ ਬੰਦੇ ਦੇ ਜਿਉਂਦੇ ਹੋਣ ਦੀ ਨਿਸ਼ਾਨੀ ਹੁੰਦੀ ਆ, ਠੰਡਾ ਪੈ ਜਾਣਾ ਤੇ ਮੁਰਦਾ ਹੁੰਦਾ ਆ। ਜਿਹੜੇ ਕਹਿੰਦੇ ਨੇ ਠੰਡ ਰੱਖੋ, ਕੌਮ ਦੇ ਚਾਅ ਹੋ ਗਿਆ, ਉਹ ਅਸਲ ਵਿੱਚ ਕੌਮ ਨੂੰ ਮਾਰਨ ਵਾਲੀਆਂ ਗੱਲਾਂ ਨੇ। ਮੈਨੂੰ ਯਾਦ ਆ ਕਿਸੇ ਨੇ ਇਹ ਗੱਲ ਕਹੀ, ਖੈਰ ਮੈਂ ਉਸ ਪੂਰੀ ਗੱਲ ਦੇ ਵਿੱਚ ਨਹੀਂ ਜਾਣਾ ਚਾਹੁੰਦਾ, ਉਹਨੇ ਇੰਗਲਿਸ਼ ਇੱਕ ਈਮੇਲ ਭੇਜੀ, "Hardliners are the true custodians of the faith." ਮਤਲਬ ਉਹਦਾ ਕਹਿਣ ਦਾ ਸੀ ਵੀ ਜਿਹੜੇ ਗਰਮ ਖਿਆਲੀ ਨੇ ਨਾ, ਧਰਮ ਦੇ ਅਸਲੀ ਰਖਵਾਲੇ ਉਹੀ ਨੇ। ਇਹ ਗੱਲ ਹੈ ਜਿਹੜੀ ਸਾਡੀ ਕੌਮ ਨੂੰ ਸਮਝ ਲੈਣੀ ਚਾਹੀਦੀ ਆ। ਬੇਸ਼ੱਕ ਅਸੀਂ ਮੇਨਸਟ੍ਰੀਮ ਪੋਲਿਟਿਕਸ ਦਾ ਹਿੱਸਾ ਨਹੀਂ ਬਣਦੇ, ਕਿਉਂਕਿ ਸਾਡੀ ਲੜਾਈ ਖਾਲਿਸਤਾਨ ਦੀ ਪ੍ਰਾਪਤੀ ਦੀ ਆ। ਵੇਖੋ, ਇਸ ਦੁਬਿਧਾ ਲਈ ਜੇ ਕੋਈ ਜ਼ਿੰਮੇਵਾਰ ਆ ਤਾਂ ਮੈਂ ਸਮਝਦਾ ਹਾਂ ਸ਼੍ਰੋਮਣੀ ਕਮੇਟੀ ਖੁਦ ਆ। ਜਿਹੜਾ ਇਹ ਕੈਲੰਡਰ ਆ, ਇਹ 2003 ਦੇ ਵਿੱਚ ਸ਼੍ਰੋਮਣੀ ਕਮੇਟੀ ਨੇ ਹੀ ਲਾਗੂ ਕੀਤਾ ਸੀ। ਇਹ ਐਵੇਂ ਸੁੱਟ ਦਿੱਤਾ ਜਾਂਦਾ ਹੁਣ ਵੀ ਬਸ ਇੱਕ ਬੰਦੇ ਨੇ ਬਣਾ ਤਾ, ਉਹਦਾ ਆਚਰਣ ਠੀਕ ਨਹੀਂ ਹੈ, ਮਤਲਬ ਬੜੇ ਭੰਬਲ ਭੂਸੇ ਪਾਏ ਜਾਂਦੇ ਨੇ। ਕਿਸ ਤਰੀਕੇ ਦੇ ਨਾਲ ਇਹਨੂੰ ਲਾਗੂ ਕੀਤਾ ਗਿਆ ਕੌਮ ਦੀ ਇੱਕ ਸਹਿਮਤੀ ਲੈ ਕੇ। ਪਰ 2010 ਦੇ ਵਿੱਚ ਇਹਦਾ ਮਿਲਗੋਭਾ ਕਰਤਾ, ਅੱਧੀਆਂ ਬਿਕਰਮੀ ਵਾਲੀਆਂ ਲੈ ਲਈਆਂ, ਅੱਧੀਆਂ ਇਹਦੇ ਵਾਲੀਆਂ ਲੈ ਲਈਆਂ, ਤੇ 2015 ਦੇ ਵਿੱਚ ਤੇ ਸ਼੍ਰੋਮਣੀ ਕਮੇਟੀ ਨੇ ਪੂਰੇ ਬਿਕਰਮੀ ਛਾਪਤਾ। ਹੁਣ ਨਾਮ ਉਹਨਾਂ ਦਾ ਉੱਤੇ ਨਾਨਕਸ਼ਾਹੀ ਰਹਿ ਗਿਆ, ਪਰ ਜਿਹੜਾ ਕੈਲੰਡਰ ਹੈ ਇਸ ਟਾਈਮ ਸ਼੍ਰੋਮਣੀ ਕਮੇਟੀ ਛਾਪਦੀ, ਉਹ ਪੂਰਨ ਰੂਪ ਦੇ ਵਿੱਚ ਬਿਕਰਮੀ ਕੈਲੰਡਰ ਆ। ਸੋ ਅਸੀਂ ਸੰਗਤਾਂ ਦੇ ਵਿੱਚੋਂ ਵੇਖੋ, ਸੰਗਤਾਂ ਤੁਸੀਂ ਕਿਹਾ ਵੀ ਕਿਹਨੂੰ ਮੰਨਣ, ਮੈਂ ਸਮਝਦਾ ਕਿ ਸੰਗਤਾਂ ਨੇ ਮੰਨਣਾ ਉਹ ਜੋ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏਗਾ, ਠੀਕ ਹੈ, ਬਹੁਤਾਤ ਦੇ ਵਿੱਚ। ਪਰ ਬਹੁਤ ਸਾਰੀ ਸੰਗਤ ਉਹ ਵੀ ਆ ਜਿਹੜੀ ਆਪਣੀ ਅੱਡਰੀ ਹੋਂਦ ਹਸਤੀ ਦੇ ਪ੍ਰਤੀਕ ਦੇ ਰੂਪ ਦੇ ਵਿੱਚ ਕੈਲੰਡਰ ਨੂੰ ਲੈਂਦੀ ਆ ਔਰ ਇਸੇ Mool Nanakshahi calendar ਮੁਤਾਬਕ ਹੀ ਆਪਣੇ ਦਿਹਾੜੇ ਮਨਾਉਂਦੀ। ਸੋ ਕੌਮ ਦੇ ਵਿੱਚ ਦੁਬਿਧਾ ਦੂਰ ਕਰਨ ਦੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇੱਕ ਰੋਲ ਅਦਾ ਕਰਨਾ ਚਾਹੀਦਾ। ਉਹਨਾਂ ਨੂੰ ਚਾਹੀਦਾ ਹੈ ਕਿ ਉਹ ਦੋਵਾਂ ਧੜਿਆਂ ਨੂੰ ਬਹਾਲਣ, ਜਿਨ੍ਹਾਂ ਦੇ ਪ੍ਰੈਸ਼ਰ ਅਧੀਨ ਇਹਦਾ ਭੋਗ ਪਾਇਆ ਗਿਆ ਉਹਨਾਂ ਨੂੰ ਵੀ ਬਹਾਲ ਲੈਣ, ਤੇ ਜਿਹੜੇ ਇਹਦੀ ਵਕਾਲਤ ਕਰਨ ਵਾਲੇ ਧੜਾ ਆ ਉਹਨੂੰ ਵੀ ਬਹਾਲਣ, ਤੇ ਇੱਕ ਸਹਿਮਤੀ ਜਿਹੜੀ ਆ ਕੌਮ ਦੇ ਵਿੱਚ ਬਣਾਈ ਜਾਵੇ। ਇਹ ਹੈ ਕਿ ਸ਼੍ਰੋਮਣੀ ਕਮੇਟੀ ਇਸ ਟਾਈਮ ਉਸ ਰਾਜਸੀ ਪਾਰਟੀ ਦੇ ਦਬਾਅ ਹੇਠ ਆ, ਜਿਹੜੀ ਆਪਣੇ ਆਪ ਨੂੰ ਇੱਕ ਹਿੰਦੂਤਵ ਦੀ ਪਾਰਟੀ ਦੇ ਨਾਲ ਲੰਮਾ ਸਮਾਂ ਅਲਾਈਨ ਕਰਕੇ ਚੱਲਦੀ ਰਹੀ।
ਕੁਰਬਾਨੀਆਂ ਵੀ ਬੜੀਆਂ ਦਿੱਤੀਆਂ।
ਕੁਰਬਾਨੀਆਂ ਦਿੱਤੀਆਂ ਤੇ ਇਹਦਾ ਮਤਲਬ ਇਹ ਥੋੜ੍ਹੀ ਆ ਵੀ ਹੁਣ ਕੌਮ ਨੂੰ ਖੂਹ ਦੇ ਸੁੱਟ ਦੋਗੇ। ਦੇਖੋ, ਇਹ ਕੌਮ ਦੇ ਅਸਲੀ ਮੁੱਦੇ ਹਮੇਸ਼ਾ ਉਹੀ ਚੁੱਕਦੇ ਰਹੇ ਨੇ ਜਿਨ੍ਹਾਂ ਨੂੰ ਆਮ ਦੁਨੀਆ ਦੇ ਵਿੱਚ ਗਰਮ ਖਿਆਲੀ ਕਿਹਾ ਜਾਂਦਾ। ਔਰ ਇਹ ਸੱਚਾਈ ਵੀ ਆ, ਗਰਮ ਹੋਣਾ ਬੰਦੇ ਦੇ ਜਿਉਂਦੇ ਹੋਣ ਦੀ ਨਿਸ਼ਾਨੀ ਹੁੰਦੀ ਹੈ, ਠੰਡਾ ਪੈ ਜਾਣਾ ਤੇ ਮੁਰਦਾ ਹੁੰਦਾ ਆ। ਜਿਹੜੇ ਕਹਿੰਦੇ ਨੇ ਠੰਡ ਰੱਖੋ, ਕੌਮ ਦੇ ਚਾਅ ਹੋ ਗਿਆ, ਉਹ ਅਸਲ ਵਿੱਚ ਕੌਮ ਨੂੰ ਮਾਰਨ ਵਾਲੀਆਂ ਗੱਲਾਂ ਨੇ।
ਸਾਹਿਬ ਸਿੱਖਾਂ ਦੀ ਸਰਵਉੱਚ ਸੰਸਥਾ ਹੈ। ਅਕਾਲ ਤਖਤ ਸਾਹਿਬ ਦੇ ਰਾਹੀਂ ਅੱਗੇ ਸ਼੍ਰੋਮਣੀ ਕਮੇਟੀ ਚੱਲਣੀ ਚਾਹੀਦੀ ਹੈ। ਇੱਥੇ ਤਾਂ ਕੰਮ ਉਲਟਾ ਹੋ ਗਿਆ, ਸ਼੍ਰੋਮਣੀ ਕਮੇਟੀ ਦੇ ਰਾਹੀਂ ਅਕਾਲ ਤਖਤ ਸਾਹਿਬ ਚੱਲਦਾ ਹੈ। ਇਹਦਾ ਇਤਿਹਾਸ ਵੇਖੋ ਜਦੋਂ ਫੋਲ ਕੇ, ਤੇ ਸ਼੍ਰੋਮਣੀ ਕਮੇਟੀ ਦੇ ਵਿੱਚੋਂ ਅਕਾਲੀ ਦਲ ਪੈਦਾ ਹੋਇਆ, ਪਰ ਹੁਣ ਉਲਟਾ ਆ ਗਿਆ ਵੀ ਅਕਾਲੀ ਦਲ ਹੀ ਸ਼੍ਰੋਮਣੀ ਕਮੇਟੀ ਨੂੰ ਚਲਾਉਣ ਲੱਗ ਪਿਆ। ਸੋ ਇਹ ਕੰਮ ਜਿਹੜੇ ਬੰਦ ਹੋਣੇ ਚਾਹੀਦੇ ਆ, ਕੌਮ ਦੇ ਵਿੱਚ ਦੁਬਿਧਾ ਦੂਰ ਹੋਣੀ ਚਾਹੀਦੀ, ਜਥੇਦਾਰ ਸਾਹਿਬ ਨੇ ਇੱਕ ਰੋਲ ਅਦਾ ਕਰਨਾ ਚਾਹੀਦਾ।
ਆਪਰੇਸ਼ਨ ਬਲੂ ਸਟਾਰ ਨੂੰ ਕਰੀਬ 40 ਸਾਲ ਦਾ ਸਮਾਂ ਜੋ ਹੋ ਚੁੱਕਿਆ, ਤਾਂ ਉਸ ਵੇਲੇ ਦਾ ਦਰਦ ਹਾਲੇ ਵੀ ਜੋ ਸਿੱਖਾਂ ਦੇ ਮਨਾਂ ਦੇ ਵਿੱਚ, ਗੁਰਸਿੱਖਾਂ ਦੇ ਮਨਾਂ ਦੇ ਵਿੱਚ ਵੇਖਿਆ ਜਾਂਦਾ। ਤਾਂ ਅੱਜ Dal Khalsa ਵੱਲੋਂ 40 ਸਾਲ ਦੇ ਵਰ੍ਹਿਆਂ ਨੂੰ ਯਾਦ ਕਰਦੇ ਹੋਏ ਅੱਜ ਇੱਕ ਕੈਲੰਡਰ, ਜੋ ਨਾਨਕਸ਼ਾਹੀ ਕੈਲੰਡਰ ਅੱਜ ਰਿਲੀਜ਼ ਕੀਤਾ ਗਿਆ। ਤਾਂ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਕੈਲੰਡਰ ਦੀਆਂ ਵੀ ਸਾਂਝੀਆਂ ਕਰ ਰਹੇ ਹਾਂ। ਤਾਂ ਸਾਡੇ ਨਾਲ Dal Khalsa ਤੋਂ ਪਰਮਜੀਤ ਸਿੰਘ ਮਾਨ ਹੋਣੀ ਮੌਜੂਦ ਹੈਗੇ ਨੇ, ਉਹਨਾਂ ਦੇ ਨਾਲ ਗੱਲ ਵੀ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਤਾਂ ਜੀ, ਜੇਕਰ ਅਸੀਂ ਇਸ ਕੈਲੰਡਰ ਦੀ ਗੱਲ ਕਰੀਏ ਤਾਂ ਉੱਥੇ ਹੀ ਸ਼੍ਰੋਮਣੀ ਕਮੇਟੀ ਦੀ ਗੱਲ ਕਰੀਏ ਤਾਂ ਕਿਵੇਂ ਵੇਖਦੇ ਹੋ? ਕਿਉਂਕਿ ਕਿਤੇ ਨਾ ਕਿਤੇ ਸਿੱਖ ਸੰਗਤਾਂ ਦੇ ਵਿੱਚ ਇਹ ਚੀਜ਼ ਦਾ ਕਾਫੀ ਭੁਲੇਖਾ ਰਹਿੰਦਾ ਵਾ, ਕਿਉਂਕਿ ਇੱਕ ਬੰਨੇ ਸ਼੍ਰੋਮਣੀ ਕਮੇਟੀ ਜੋ ਹੈ ਤੁਹਾਡੇ ਨਾਲ ਨਹੀਂ ਚੱਲਦੀ, ਜਿਸ ਤਰੀਕੇ ਨਾਲ ਤੁਸੀਂ ਕੈਲੰਡਰ ਰਿਲੀਜ਼ ਕਰਦੇ ਹੋ, ਤਾਂ ਸਿੱਖ ਸੰਗਤਾਂ ਕਿਸ ਨੂੰ ਮੰਨਣ, ਸਹੀ ਤਰੀਕੇ ਨਾਲ ਕਿਹੜਾ ਕੈਲੰਡਰ ਮੰਨਣ?
ਵੇਖੋ, ਇਸ ਦੁਬਿਧਾ ਲਈ ਜੇ ਕੋਈ ਜ਼ਿੰਮੇਵਾਰ ਆ ਤਾਂ ਮੈਂ ਸਮਝਦਾ ਸ਼੍ਰੋਮਣੀ ਕਮੇਟੀ ਖੁਦ ਆ। ਜਿਹੜਾ ਇਹ ਕੈਲੰਡਰ ਆ, ਇਹ 2003 ਦੇ ਵਿੱਚ ਸ਼੍ਰੋਮਣੀ ਕਮੇਟੀ ਨੇ ਹੀ ਲਾਗੂ ਕੀਤਾ ਸੀ ਔਰ ਪ੍ਰੋਪਰ ਮਾਹਿਰਾਂ ਦੀ ਟੀਮਾਂ ਨੇ ਇਹਨੂੰ ਤਿਆਰ ਕੀਤਾ ਹੈਗਾ। ਇਹ ਐਵੇਂ ਸੁੱਟ ਦਿੱਤਾ ਜਾਂਦਾ ਹੁਣ ਵੀ ਬਸ ਇੱਕ ਬੰਦੇ ਨੇ ਬਣਾਤਾ, ਉਹਦਾ ਆਚਰਣ ਠੀਕ ਨਹੀਂ ਹੈ, ਠੀਕ, ਮਤਲਬ ਬੜੇ ਭੰਬਲ ਭੂਸੇ ਪਾਏ ਜਾਂਦੇ ਨੇ। ਪਰ ਇਹ ਕੈਲੰਡਰ ਨੂੰ ਖੁਦ ਉਸ ਟਾਈਮ, ਇੱਥੋਂ ਤੱਕ ਕਿ ਟੌਹੜਾ ਸਾਹਿਬ ਦੇ ਲੇਖ ਵੀ ਇਹਦੇ ਉੱਤੇ ਲਿਖੇ ਗਏ ਨੇ ਵੀ ਇਹ ਕਿਉਂ ਜ਼ਰੂਰੀ ਸੀ, ਤੇ ਖੁਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੇਦਾਂਤੀ ਸਾਹਿਬ ਹੋਣਾਂ ਨੇ ਇਹਨੂੰ ਜਾਰੀ ਵੀ ਕੀਤਾ ਸੀ। ਸੋ ਉਹ ਦੋਵੇਂ ਇਸ ਟਾਈਮ ਦੁਨੀਆ ਦੇ ਵਿੱਚ ਨਹੀਂ ਗੇ, ਨਹੀਂ ਤੇ ਉਹ ਹੋਰ ਜ਼ਿਆਦਾ ਬਿਹਤਰ ਤਰੀਕੇ ਦੇ ਨਾਲ ਦੱਸ ਸਕਦੇ ਸੀ ਵੀ ਕਿਸ ਤਰੀਕੇ ਦੇ ਨਾਲ ਇਹਨੂੰ ਲਾਗੂ ਕੀਤਾ ਗਿਆ ਕੌਮ ਦੀ ਇੱਕ ਸਹਿਮਤੀ ਲੈ ਕੇ। ਪਰ 2010 ਦੇ ਵਿੱਚ ਇਹਦਾ ਮਿਲਗੋਭਾ ਕਰਤਾ, ਅੱਧੀਆਂ ਬਿਕਰਮੀ ਵਾਲੀਆਂ ਲੈ ਲਈਆਂ, ਅੱਧੀਆਂ ਇਹਦੇ ਵਾਲੀਆਂ ਲੈ ਲਈਆਂ, ਤੇ 2015 ਦੇ ਵਿੱਚ ਤੇ ਸ਼੍ਰੋਮਣੀ ਕਮੇਟੀ ਨੇ ਪੂਰਾ ਬਿਕਰਮੀ ਛਾਪਤਾ। ਹੁਣ ਨਾਮ ਉਹਨਾਂ ਦਾ ਉੱਤੇ ਨਾਨਕਸ਼ਾਹੀ ਰਹਿ ਗਿਆ, ਪਰ ਜਿਹੜਾ ਕੈਲੰਡਰ ਹੈ ਇਸ ਟਾਈਮ ਸ਼੍ਰੋਮਣੀ ਕਮੇਟੀ ਛਾਪਦੀ, ਉਹ ਪੂਰਨ ਰੂਪ ਦੇ ਵਿੱਚ ਬਿਕਰਮੀ ਕੈਲੰਡਰ ਆ। ਸੋ ਅਸੀਂ ਸੰਗਤਾਂ ਦੇ ਵਿੱਚੋਂ ਵੇਖੋ, ਸੰਗਤਾਂ ਤੁਸੀਂ ਕਿਹਾ ਵੀ ਕਿਹਨੂੰ ਮੰਨਣ, ਮੈਂ ਸਮਝਦਾ ਕਿ ਸੰਗਤਾਂ ਨੇ ਮੰਨਣਾ ਉਹ ਜੋ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏਗਾ, ਠੀਕ ਹੈ, ਬਹੁਤਾਤ ਦੇ ਵਿੱਚ। ਪਰ ਬਹੁਤ ਸਾਰੀ ਸੰਗਤ ਉਹ ਵੀ ਆ ਜਿਹੜੀ ਆਪਣੀ ਅੱਡਰੀ ਹੋਂਦ ਹਸਤੀ ਦੇ ਪ੍ਰਤੀਕ ਦੇ ਰੂਪ ਦੇ ਵਿੱਚ ਕੈਲੰਡਰ ਨੂੰ ਲੈਂਦੀ ਆ ਔਰ ਇਸੇ Mool Nanakshahi calendar ਮੁਤਾਬਕ ਹੀ ਆਪਣੇ ਦਿਹਾੜੇ ਮਨਾਉਂਦੀ। ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੇਖ ਲਓ ਤੁਸੀਂ, ਅਮਰੀਕਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੇਖ ਲਓ, ਉਹ ਇਸੇ ਮੁਤਾਬਕ ਹੀ ਮਨਾਉਂਦੇ ਨੇ, ਠੀਕ ਹੈ। ਸੋ ਕੌਮ ਦੇ ਵਿੱਚ ਦੁਬਿਧਾ ਦੂਰ ਕਰਨ ਦੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇੱਕ ਰੋਲ ਅਦਾ ਕਰਨਾ ਚਾਹੀਦਾ। ਉਹਨਾਂ ਨੂੰ ਚਾਹੀਦਾ ਹੈ ਕਿ ਉਹ ਦੋਵਾਂ ਧੜਿਆਂ ਨੂੰ ਬਹਾਲਣ, ਜਿਨ੍ਹਾਂ ਦੇ ਪ੍ਰੈਸ਼ਰ ਅਧੀਨ ਇਹਦਾ ਭੋਗ ਪਾਇਆ ਗਿਆ ਉਹਨਾਂ ਨੂੰ ਵੀ ਬਹਾਲ ਲੈਣ, ਤੇ ਜਿਹੜੇ ਇਹਦੀ ਵਕਾਲਤ ਕਰਨ ਵਾਲੇ ਧੜਾ ਆ ਉਹਨੂੰ ਵੀ ਬਹਾਲਣ, ਤੇ ਇੱਕ ਸਹਿਮਤੀ ਜਿਹੜੀ ਆ ਕੌਮ ਦੇ ਵਿੱਚ ਬਣਾਈ ਜਾਵੇ ਔਰ ਇੱਕ ਸਨਮਾਨਜਨਕ ਨਤੀਜੇ ਦੇ ਉੱਤੇ ਪਹੁੰਚਿਆ ਜਾਵੇ ਤਾਂ ਕਿ ਦੁਬਿਧਾ ਕੌਮ ਦੇ ਵਿੱਚ ਦੂਰ ਹੋ ਸਕੇ।
ਕਿਵੇਂ ਵੇਖਦੇ ਹੋ, ਕਿਉਂ ਇੰਨਾ ਵਖਰੇਵਾਂ ਕਿਉਂ ਆ? ਕਿਉਂਕਿ ਕੌਮ ਤਾਂ ਉਹੀ ਆ, ਪਰ ਜੇਕਰ ਗੱਲ ਕਰੀਏ ਸਿੱਖ ਸੰਗਤਾਂ ਵੀ ਉਹੀ ਨੇ, ਪਰ ਇਹ ਚੀਜ਼ਾਂ ਕਿਉਂ ਵਿੱਚ ਆਉਂਦੀਆਂ ਨੇ? ਕਿਉਂ ਇਦਾਂ ਵਖਰੇਵੇਂ ਪਾਏ ਜਾਂਦੇ ਨੇ? ਕਿਉਂਕਿ ਜਿਸ ਤਰੀਕੇ ਦੇ ਨਾਲ ਜੋ ਸੰਗਤ ਹੈ, ਗੁਰਸਿੱਖ ਸੰਗਤ ਹੈਗੀ ਆ, ਅੱਜ ਨਵਾਂ ਸਾਲ ਵੀ ਹੈਗਾ ਤਾਂ ਅੱਜ ਗੁਰੂ ਘਰ ਦਰਸ਼ਨ ਦੀਦਾਰੇ ਵੀ ਕਰ ਰਹੀ ਆ, ਪਰ ਸ਼੍ਰੋਮਣੀ ਕਮੇਟੀ ਕਿਉਂ ਨਹੀਂ ਇਹ ਚੀਜ਼ ਨੂੰ ਜੇਕਰ ਗੱਲ ਕਰ ਲਈਏ ਕਿ ਇਹ ਚੀਜ਼ ਨੂੰ ਮੰਨ ਕੇ ਚੱਲਦੀ, ਨਾਨਕਸ਼ਾਹੀ ਕੈਲੰਡਰ ਜੇਕਰ ਤੁਸੀਂ ਰਿਲੀਜ਼ ਕੀਤਾ ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਨਾਲ ਖੜਨਾ ਚਾਹੀਦਾ ਬਣਦਾ ਸੀਗਾ ਕਿ ਨਹੀਂ ਬਣਦਾ ਸੀਗਾ?
ਦੇਖੋ, ਇਹਦੀ ਮੇਨ ਕਾਰਨ ਜਿਹੜਾ ਮੈਂ ਸਮਝਦਾ ਉਹ ਇਹ ਹੈ ਕਿ ਸ਼੍ਰੋਮਣੀ ਕਮੇਟੀ ਇਸ ਟਾਈਮ ਉਸ ਰਾਜਸੀ ਪਾਰਟੀ ਦੇ ਦਬਾਅ ਹੇਠ ਆ ਜਿਹੜੀ ਆਪਣੇ ਆਪ ਨੂੰ ਇੱਕ ਹਿੰਦੂਤਵ ਦੀ ਪਾਰਟੀ ਦੇ ਨਾਲ ਲੰਮਾ ਸਮਾਂ ਅਲਾਈਨ ਕਰਕੇ ਚੱਲਦੀ ਰਹੀ।
ਪਰ ਉਹ ਕਹਿੰਦੇ ਕੁਰਬਾਨੀਆਂ ਵੀ ਬੜੀਆਂ ਦਿੱਤੀਆਂ ਪਾਰਟੀ।
ਕੁਰਬਾਨੀਆਂ ਦਿੱਤੀਆਂ ਤੇ ਇਹਦਾ ਮਤਲਬ ਇਹ ਥੋੜੀ ਆ ਵੀ ਹੁਣ ਕੌਮ ਨੂੰ ਖੂਹ ਦੇ ਸੁੱਟ ਦੋਗੇ। ਕੁਰਬਾਨੀਆਂ ਦਾ ਮਤਲਬ ਹੁੰਦਾ ਜੇ ਉਹਨਾਂ ਕੁਰਬਾਨੀਆਂ ਨੂੰ ਜਿਉਂਦਾ ਵੀ ਰੱਖੋ। ਉਹਨਾਂ ਕੁਰਬਾਨੀਆਂ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹ ਕੁਰਬਾਨੀਆਂ ਤੁਹਾਡੇ ਬਜ਼ੁਰਗਾਂ ਨੇ ਕਰਤੀਆਂ ਪਾਰਟੀ ਖੜੇ ਕਰਨ ਲਈ ਤੇ ਤੁਸੀਂ ਹੁਣ ਉਹਨਾਂ ਕੁਰਬਾਨੀਆਂ ਦੇ ਸਿਰ ਦੇ ਉੱਤੇ ਕੌਮ ਨੂੰ ਹਿੰਦੂਤਵ ਦੇ ਵਿੱਚ ਦੇ ਖੂਹ ਦੇ ਸੁੱਟ ਦੋ। ਸੋ ਇਹ ਕੌਮ ਪ੍ਰਵਾਨ ਨਹੀਂ ਕਰੇਗਾ।
ਕੌਣ ਨੇ ਉਹ ਬੰਦੇ?
ਸ਼੍ਰੋਮਣੀ ਅਕਾਲੀ ਦਲ ਜਿਹੜੀ ਬਾਦਲ ਆ, ਕਿਹਨੂੰ ਨਹੀਂ ਪਤਾ? ਹੁਣ ਨਾਂ ਲੈਣ ਦਾ ਤਾਂ ਮੈਨੂੰ ਲੱਗਦਾ ਇਹਦੇ 'ਚ ਰਹਿੰਦਾ ਹੀ ਨਹੀਂ ਆ। ਜਦੋਂ ਅਸੀਂ ਕਹਿੰਦੇ ਆ ਵੀ ਇੱਕ ਵੱਡਾ ਹਿੱਸਾ ਹੈਗਾ ਆ ਸਾਡਾ ਤੇ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਆ। ਹੁਣ ਤੇ ਉਹਨੂੰ ਸ਼੍ਰੋਮਣੀ ਅਕਾਲੀ ਦਲ ਵੀ ਇਕੱਲਾ ਕੋਈ ਨਹੀਂ ਕਹਿੰਦਾ, ਕਿਉਂਕਿ ਲੋਕ ਵੀ ਸਮਝਦੇ ਨੇ ਵੀ ਇਹ ਸ਼੍ਰੋਮਣੀ ਅਕਾਲੀ ਦਲ ਰਿਹਾ ਨਹੀਂ। ਉਹਦੇ ਮਗਰ ਵੀ ਬਾਦਲ ਲੱਗ ਗਿਆ, ਕਿਉਂਕਿ ਪਤਾ ਹੈ ਕਿ ਇੱਕ ਬਾਦਲ ਪਰਿਵਾਰ ਹੀ ਚਲਾ ਰਿਹਾ।
ਪਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜਿਸ ਤਰੀਕੇ ਨਾਲ ਪਹਿਲਾਂ ਜਿਹੜੇ ਧੜੇ ਵੱਖਰੇ ਹੋਏ ਸੀ, ਢੀਂਡਸਾ ਸਾਹਿਬ ਜਾਂ ਕਹਿ ਲਈਏ ਬੀਬੀ ਜਗੀਰ ਕੌਰ, ਪਹਿਲਾਂ ਬਾਗੀ ਬੋਲ ਸੀਗੇ, ਤਾਂ ਹੁਣ ਫੇਰ